ਥਾਣਾ ਬੇਗੋਵਾਲ ਅਧੀਨ ਆਉਂਦੇ ਪਿੰਡ ਟਾਂਡੀ ਦਾਖਲੀ ਵਿਖੇ ਚੋਰਾਂ ਨੇ ਚਿੱਟੇ ਦਿਨ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਧਰਮਿੰਦਰ ਸਿੰਘ ਦੇ ਘਰ ਦਾਖਲ ਹੋ ਕੇ ਉੱਥੇ ਪਈ ਨਕਦੀ ਤੇ ਜ਼ੇਵਰ ਚੋਰੀ ਕਰਕੇ ਰਫੂ ਚੱਕਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੰਤੋਸ਼ ਕੌਰ ਪਤਨੀ ਧਰਮਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਤੀ ਸਬ ਇੰਸਪੈਕਟਰ ਤੇ ਪਦਉੰਨਤ ਹੋਣ ਲਈ ਫਿਲੌਰ ਵਿਖੇ ਟ੍ਰੇਨਿੰਗ ਤੇ ਗਏ ਹੋਏ ਨੇ ਤੇ ਮੈਂ ਬੀਤੇ ਕੱਲ੍ਹ 27 ਮਈ ਨੂੰ ਘਰ ਨੂੰ ਤਾਲਾ ਲਗਾ ਕੇ ਰਿਸ਼ਤੇਦਾਰਾਂ 'ਚ ਹੋ ਰਹੇ ਭੋਗ ਸਮਾਗਮ 'ਚ ਸ਼ਾਮਿਲ ਹੋਣ ਲਈ ਘਰੋਂ ਸਵੇਰੇ 8 ਵਜੇ ਚਲੀ ਗਈ ਸੀ। ਜਦ ਸ਼ਾਮ 4 ਵਜੇ ਘਰ ਆ ਕੇ ਮੇਨ ਗੇਟ ਦਾ ਤਾਲਾ ਖੋਲ੍ਹ ਕੇ ਅੰਦਰ ਗਈ ਤਾਂ ਅੰਦਰ ਮੇਨ ਦਰਵਾਜ਼ੇ ਦਾ ਤਾਲਾ ਟੁੱਟਿਆ ਹੋਇਆ ਸੀ ਤੇ ਅੰਦਰ ਕਮਰਿਆਂ 'ਚ ਬਣੀਆਂ ਅਲਮਾਰੀਆਂ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ।
ਕੀ ਨਾਮ ਆਪਣਾ?
ਮੇਰਾ ਨਾਮ ਸੰਤੋਸ਼ ਕੌਰ ਜੀ।
ਇਹ ਮਤਲਬ ਕਿ ਕਿੱਦਾਂ ਵਾਪਰੀ ਘਟਨਾ, ਜਦੋਂ ਘਟਨਾ ਵਾਪਰੀ ਕਿੱਥੇ ਸੀ?
ਮੈਂ 8 ਵਜੇ ਤੋਂ ਘਰੋਂ ਗਈ ਆ ਆਪਣੇ ਸ਼ੁਭਮ ਵਾਸਤੇ ਤੇ ਜਦ ਮੈਂ ਵਾਪਸ ਘਰ ਆਈ 4:30 ਵਜੇ ਤੇ ਮੇਨ ਗੇਟ ਦਾ ਦਰਵਾਜ਼ਾ ਲੱਗਾ ਸੀਗਾ ਤਾਲਾ, ਤੇ ਜਦੋਂ ਮੈਂ ਅੰਦਰ ਆ ਕੇ ਦੇਖਿਆ ਤੇ ਮੈਂ ਕਿਹਾ ਦਰਵਾਜ਼ਾ ਕਿੱਦਾਂ ਆਪਣੇ ਆਪ ਖੁੱਲ ਗਿਆ। ਲਾਈਟਾਂ ਸਾਰੇ ਕਮਰੇ ਦੀਆਂ ਜਗਦੀਆਂ ਸੀ, ਔਨ ਸੀ ਸਭ ਲਾਈਟਾਂ। ਤੇ ਮੈਂ ਦੇਖਿਆ, ਮੈਂ ਘਬਰਾ ਗਈ, ਮੈਂ ਬਾਹਰ ਨੂੰ ਦੌੜੀ, ਮੈਂ ਬੁਲਾਇਆ ਗੁਆਂਢੀਆਂ ਨੂੰ, ਆਵਾਜ਼ਾਂ ਵੂਜ਼ਾਂ ਮਾਰੀਆਂ। ਪਹਿਲਾਂ ਆਪਣੇ ਵੱਡੇ ਭਾਈ ਦੇ ਗਈ, ਉਹ ਘਰ ਨਹੀਂ ਸੀ, ਗੁਰਦੁਆਰਾ ਸਾਹਿਬ ਗਏ ਸੀਗੇ। ਫਿਰ ਮੈਂ ਗੁਆਂਢੀ ਨੂੰ ਬੁਲਾ ਕੇ ਲਿਆਈ, ਮੈਂ ਕਿਹਾ ਦੇਖਿਓ ਅੰਦਰ ਕੋਈ ਹੈਗਾ, ਸਾਡੇ ਲਾਈਟਾਂ ਜਗਦੀਆਂ ਵੀ ਸਾਰੀਆਂ। ਉਸ ਤੋਂ ਬਾਅਦ ਮੇਰਾ ਦਿਮਾਗ ਆਪਣਾ ਨਹੀਂ ਚੱਲਿਆ ਇੰਨਾ।
ਘਰ 'ਚ ਹੋਰ ਕੌਣ ਕੌਣ ਰਹਿੰਦਾ ਹੈਗਾ?
ਕੋਈ ਨਹੀਂ ਰਹਿੰਦਾ, ਉਹ ਆਪ ਕੋਰਸ ਤੇ ਹੈ।
ਅੱਛਾ।
ਮੈਂ ਇਕੱਲੀ ਘਰ।
ਠੀਕ ਹੈ। ਤੁਸੀਂ ਕੱਲ੍ਹ ਸ਼ਾਮੀ ਕਿੰਨੇ ਵਜੇ ਆਏ?
4:30 ਵਜੇ।
ਠੀਕ ਹੈ। ਤੇ ਪੁਲਿਸ ਨੂੰ ਸੂਚਿਤ ਕੀਤਾ ਇਸ ਬਾਰੇ?
ਹਾਂਜੀ।
ਆਈ ਪੁਲਿਸ ਮੌਕੇ ਤੇ?
ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ?
ਉਹ ਕਹਿੰਦੇ FIR ਤੁਹਾਡੀ ਲਿਖ ਲਈ ਹੈ ਤੇ ਬਾਕੀ ਅਸੀਂ ਅੱਗੇ ਕਰਾਂਗੇ ਕਾਰਵਾਈ ਸਾਰੀ।
ਕਿੰਨਾ ਨੁਕਸਾਨ ਹੋ ਗਿਆ, ਗੱਲ ਕਰੀਏ ਤਾਂ?
ਤੇ ਬਸ ਉਹੀ ਕਿ 1.5-2 ਤੋਲੇ ਸੋਨਾ ਸੀਗਾ, ਪੈਸੇ ਵੀ 40,000 ਰੁਪਇਆ ਉਹ ਲੈ ਗਏ। ਬਾਕੀ ਅਜੇ ਤੱਕ ਕੁਛ ਨਹੀਂ ਪਤਾ, ਸਮਾਨ ਖਿਲਰਿਆ ਪਿਆ, ਇਕੱਠਾ ਕਰਾਂਗੇ, ਪਤਾ ਲੱਗੂਗਾ।
ਠੀਕ ਹੈ। ਹਾਂਜੀ। ਹਾਂਜੀ ਭਾਈ, ਇਹ ਜਿਨ੍ਹਾਂ ਦੀ ਚੋਰੀ ਹੋਈ, ਕੀ ਲੱਗਦੇ ਤੁਹਾਡੇ?
ਮੇਰੇ ਛੋਟੇ ਬ੍ਰਦਰ ਹੈ ਜੀ।
ਅੱਛਾ। ਹਾਂਜੀ। ਕੀ ਕਹਿਣਾ ਚਾਹੁੰਦੇ ਜਿਹੜੀ ਚੋਰੀ ਹੋਈ?
ਮੈਂ ਕਹਿਣਾ ਚਾਹੁੰਦਾ ਕਿ ਇਹ ਦਿਨ ਦੇ ਟਾਈਮ ਇਦਾਂ ਹੋਣ ਲੱਗਾ ਪਿੰਡਾਂ ਦੇ ਵਿੱਚ, ਤੇ ਇਹ ਤੇ ਹੈ ਨਹੀਂ ਕੋਈ ਕਿ ਘਰ ਬਹੁਤ ਦੂਰ ਹੈ, ਪਿੰਡ ਦੇ ਵਿੱਚ ਆ ਤਕਰੀਬਨ, ਤੇ ਸੇਫਟੀ ਨਹੀਂ ਹੋ ਸਕਦੀ ਇਸ ਤਰ੍ਹਾਂ। ਹੁਣ ਕੱਲੀ ਬੱਚੇ ਰਹਿੰਦੇ, ਕੋਈ ਬਾਹਰ ਚਲ ਗਏ ਕਿਸੇ ਦੇ, ਜਿਹੜਾ ਕੋਈ ਨੌਕਰੀ ਕਰਨ ਡਿਆ ਵਾ ਜਾਂ ਉਹ ਅਪਰ ਕੋਰਸ ਤੇ ਗਏ, ਬ੍ਰਦਰ ਸਬ ਇੰਸਪੈਕਟਰ ਹੈ, ਤੇ ਉਹ ਬਹੁਤ ਘੱਟ ਆਉਣ ਡਏ ਆ। ਇਹ ਹੁਣ ਇਕੱਲੇ ਘਰ 'ਚ ਰਹਿੰਦੇ ਆ, ਤੇ ਇਦਾਂ ਤੇ ਕੁਝ ਵੀ ਨੁਕਸਾਨ ਕਰ ਸਕਦੇ ਸੀ। ਸਮਾਨ ਤੇ ਚੱਲ ਬਾਅਦ ਦੀ ਗੱਲ ਹੈ, ਇਹਨਾਂ ਇਕੱਲਾ ਦੇਖ ਕੇ ਤੇ ਕੁਝ ਵੀ ਕਰ ਸਕਦੇ ਸੀ ਉਹ। ਨੁਕਸਾਨ ਇਹਨਾਂ ਦਾ ਵੀ ਕਰ ਸਕਦੇ ਸੀ ਨੁਕਸਾਨ। ਇਹ ਜਿੱਦਾਂ ਗਏ ਆ ਤੇ ਦਿਨ ਦੇ ਟਾਈਮ 8 ਵਜੇ ਤੋਂ ਲੈ ਕੇ 4, 4:30 ਦੇ ਵਿੱਚ ਆ ਕੇ ਦੇਖਿਆ ਇਹਨਾਂ ਨੇ, ਚੋਰੀ ਪਤਾ ਨਹੀਂ ਕਿਹੜੇ ਟਾਈਮ ਹੋਈ ਹੋਊਗੀ, ਇਹ ਤੇ ਉਹਨਾਂ ਨੂੰ ਪਤਾ ਹੋਊਗਾ। ਬਾਕੀ ਸੇਫ ਨਹੀਂ ਹੈ ਇਸ ਹਿਸਾਬ ਨਾਲ, ਕਿਸੇ ਦੀ ਵੀ ਹੋ ਸਕਦੀ, ਅੱਜ ਸਾਡੇ ਕਿਸੇ ਦੀ ਵੀ ਹੋ ਸਕਦੀ, ਇਕੱਲੀ ਜਨਾਨੀਆਂ ਰਹਿਣ ਡੀਆਂ ਘਰਾਂ 'ਚ, ਤੇ ਬਹੁਤ ਗਲਤ ਚੀਜ਼ ਆ ਉਹਦਾ ਇਹ।
ਕੀ ਫੋਟੋ ਉਹਨਾਂ ਦੀ ਕੈਮਰੇ ਕੂਮਰੇ ਚ ਆਈ ਕੋਈ?
ਹਾਂਜੀ।
ਉਹਨਾਂ ਦੀ ਫੋਟੋ, ਚੋਰਾਂ ਦੀ ਕੋਈ ਕੈਮਰੇ ਕੂਮਰੇ 'ਚ ਫੋਟੋ ਆਈ ਉਹਨਾਂ ਦੀ?
ਨਹੀਂ, ਉਹ ਦੇਖਣਾ ਪੈਣਾ ਜੀ, ਆਪਣੇ ਗੁਆਂਢ ਹੈਗਾ ਸਾਡੇ, ਕੈਮਰੇ ਲੱਗੇ ਜੀ, ਉਹ ਪੁਲਿਸ ਕਾਰਵਾਈ ਕਰੇ ਤੇ ਖੁਲਾ ਸਕਦੀ। ਆਪਾਂ ਜੇ ਤਾਂ ਪਰਸਨਲੀ ਉਹਨਾਂ ਨੂੰ ਕਹਾਂਗੇ ਤੇ ਸ਼ਾਇਦ ਨਾ ਖੋਲਣਗੇ, ਕਿਉਂਕਿ ਨਹੀਂ ਖੋਲਦੇ ਅੱਜ ਕੱਲ੍ਹ। ਤੇ ਕੈਮਰਾ ਉਹਨਾਂ ਦਾ ਚੱਲਦਾ ਬੈਕ ਸਾਈਡ ਤੇ, ਉੱਥੋਂ ਪਤਾ ਲੱਗ ਸਕਦਾ ਕਿ ਬੈਕ ਸਾਈਡ ਤੋਂ ਜਿਹੜੇ ਮੇਨ ਗੇਟ ਤੇ ਬੰਦ ਸੀਗਾ ਜੀ, ਮੇਨ ਗੇਟ ਤੋਂ ਇੰਟਰ ਨਹੀਂ ਹੋਏ, ਤਾਲਾ ਲੱਗਾ ਸੀਗਾ ਉਹ। ਮੈਂ ਵੀ ਇੱਥੇ ਰਿਹਾ ਸਾਰਾ ਦਿਨ ਘਰ ਹੀ ਤੇ ਦੇਖੇ ਨਹੀਂ। ਮੈਂ ਜਦੋਂ ਗੁਰੂ ਘਰ ਜਾਣ ਲੱਗਾ ਤੇ ਆਪਣੇ 4 ਕੁ ਵਜੇ, 4:15 ਵਜੇ ਗਿਆ ਮੈਂ ਤੇ ਉਦੋਂ ਤਾਲਾ ਲੱਗਾ ਸੀ ਬਾਹਰ ਦਾ। ਇਹ 4:30 ਵਜੇ ਵਾਪਸ ਆਏ ਆ। ਜਦੋਂ ਇਹਨਾਂ ਨੇ ਵਾਪਸ ਆਏ ਤੇ ਉਦੋਂ ਇਹਨਾਂ ਨੇ ਦੇਖਿਆ ਸਾਰਾ ਕੁਝ, ਫਿਰ ਮੈਨੂੰ ਦੱਸਿਆ। ਫਿਰ ਆਪਾਂ ਪੁਲਿਸ ਨੂੰ ਕੀਤਾ ਫੋਨ, ਉਹ ਫਿਰ ਪੁਲਿਸ ਆਈ ਹੈ, ਥੋੜਾ ਲੇਟ ਆਈ ਆ ਤੇ ਉਹਨਾਂ ਨੇ ਆ ਕੇ ਕਾਰਵਾਈ ਕੀਤੀ। ਫਿਰ ਅਸੀਂ ਜਾ ਕੇ ਥਾਣੇ ਜਾ ਕੇ ਆਪਣੇ ਉਹਨਾਂ ਨੂੰ ਦਰਖਾਸਤ ਵੀ ਲਿਖਾਈ ਆ, ਇੱਥੇ ਦੇ ਬਾਰੇ ਸਾਰਾ ਜਾਣਕਾਰੀ ਦਿੱਤੀ ਕਿ ਜਿੱਦਾਂ ਹੋਇਆ। ਆ ਕੇ ਉੱਥੋਂ ASI ਸਾਹਿਬ ਆਏ ਸੀ ਉੱਥੋਂ ਬੇਗੋਵਾਲ ਚੌਂਕੀ ਤੋਂ ਤੇ ਉਹਨਾਂ ਨੇ ਆ ਕੇ ਦੇਖਿਆ, ਮੌਕਾ ਦੇਖਿਆ ਸਾਰਾ, ਆਪਣੀ ਫੋਟੋ ਖਿੱਚ ਕੇ ਲੈ ਕੇ ਗਏ, ਸਾਰਾ ਸਮਾਨ ਖਿਲ ਰਿਹਾ ਜਿੱਦਾਂ ਵੀ ਜੋ ਵੀ ਹੈਗਾ। ਕਾਫੀ ਦੁਨੀਆ ਵੀ ਆ ਗਈ ਸੀ ਅੰਦਰ ਤੇ ਬਾਅਦ ਦੇ ਵਿੱਚ ਉਹ ਆਏ ਪੁਲਿਸ ਵਾਲੇ, ਉਹਨਾਂ ਨੇ ਫਿਰ ਉਹ ਕਿਹਾ ਵੀ ਉੱਥੇ ਆ ਜਾਓ, ਥਾਣੇ ਜਾ ਕੇ ਰਿਪੋਰਟ ਲਿਖਾਓ। ਥਾਣੇ ਜਾ ਕੇ ਮੈਂ ਰਿਪੋਰਟ ਲਿਖਾ ਕੇ ਆਇਆ ਖੁਦ, ਉਹਨਾਂ ਨੂੰ ਸਾਰਾ ਕੁਝ ਜਾਣਕਾਰੀ ਦਿੱਤੀ ਜੋ ਵੀ ਹੈਗੀ ਸੀ। ਬਾਕੀ ਅਸੀਂ ਚਾਹੁੰਦੇ ਹਾਂ ਕਿ ਹੁਣ ਜਿਹੜੇ ਕੈਮਰੇ ਲੱਗੇ ਪਿੱਛੇ ਉਹਨਾਂ ਦੀ ਜਿਹੜੀ ਆ ਉਹ ਖੋਜ ਕੀਤੀ ਜਾਵੇ ਕੈਮਰੇ ਨਾਲ ਹੀ, ਕਿਉਂਕਿ ਅਸੀਂ ਕਰਾਂਗੇ ਤੇ ਉਹ ਨਹੀਂ ਹੋਣੀ, ਮੁਸ਼ਕਲ ਹੈ, ਕਿਉਂਕਿ ਕੋਈ ਵੀ ਨਹੀਂ ਆਉਣਾ ਚਾਹੁੰਦਾ ਅੱਗੇ। ਇਸ ਕਰਕੇ ਪੁਲਿਸ ਕਰ ਸਕਦੀ, ਕਾਰਵਾਈ ਕਰਨੀ ਚਾਹੀਦੀ। ਦੂਸਰੀ ਗੱਲ ਇਹ ਹੈ, ਟਾਵਰ ਲੱਗਾ ਸਾਡੇ ਬੈਕ ਸਾਈਡ ਤੇ, ਮੇਰੇ ਘਰ ਦੇ ਪਿੱਛੇ ਬੈਕ ਸਾਈਡ ਤੇ, ਮੇਰਾ ਘਰ ਸਾਹਮਣੇ ਬਿਲਕੁਲ ਨਾਲ ਹੀ ਹੈ, ਸੜਕ ਹੀ ਪੈਂਦੀ ਵਿੱਚ। ਤੇ ਮੈਂ ਵੀ 1 ਵਜੇ ਤੱਕ ਤੇ ਮੈਂ ਬਾਹਰ ਹੀ ਘੁੰਮਦਾ ਰਿਹਾ ਉੱਥੇ ਹੀ, ਪਤਾ ਨਹੀਂ ਕਿਹੜੇ ਟਾਈਮ ਕੀਤੀ ਚੋਰੀ, ਪਹਿਲਾਂ ਕੀਤੀ ਬਾਅਦ ਚ, ਇਹ ਨਹੀਂ ਪਤਾ। ਆਪਾਂ ਆਪਣੇ ਘਰ ਸੀਗੇ ਤੇ ਬਾਕੀ ਬੈਕ ਸਾਈਡ ਤੇ ਟਾਵਰ ਹੈ ਜੀ, ਉਹਦੀ ਲੋਕੇਸ਼ਨ ਲੈ ਕੇ ਤੇ ਉਹਦੇ ਵਿੱਚ ਉਹ ਡਾਇਲ ਕਰਨਾ ਚਾਹੀਦਾ ਕਿਹੜੇ ਇਸ ਲੋਕੇਸ਼ਨ ਦੇ ਵਿੱਚੋਂ ਕਿੱਥੇ ਕਿੱਥੇ ਫੋਨ ਉਸ ਸਮੇਂ ਦੇ ਵਿੱਚ ਹੋਇਆ, ਉਹ ਤੋਂ ਬੰਦਾ ਫੜਿਆ ਜਾ ਸਕਦਾ ਕਿ ਜੇ ਅੰਦਰ ਕੋਈ ਚੋਰੀ ਕਰਦਾ, ਉਹ ਬਾਹਰ ਜ਼ਰੂਰ ਬੰਦਾ ਹੋਊਗਾ ਸੇਫਟੀ ਵਾਸਤੇ ਕਿ ਜਿਹੜਾ ਕਰਦਾ ਹੋਊਗਾ ਵੀ ਮੈਂ ਦੇਖ ਰਿਹਾ ਤੇ ਤੁਸੀਂ ਕਰੀ ਜਾਓ, ਤੇ ਉਹ ਇਹ ਲੋਕੇਸ਼ਨ ਦੇ ਹਿਸਾਬ ਨਾਲ ਉਸ ਸਮੇਂ ਦੇ ਵਿੱਚ ਟਾਵਰ ਤੋਂ ਵੀ ਲਈ ਜਾਵੇ ਲੋਕੇਸ਼ਨ ਤੇ ਪਤਾ ਲੱਗੇ ਕਿਹੜੇ ਬੰਦੇ ਦਾ ਕਿੱਥੇ ਫੋਨ ਗਿਆ, ਕਿੰਨੇ ਚਿਰ ਚੱਲਿਆ, ਉਹ ਆਪੇ ਉਹ ਪਤਾ ਲੱਗ ਸਕਦਾ ਉਸ ਸਮੇਂ ਦੇ ਵਿੱਚ ਵਿੱਚ। ਹਾਂਜੀ, ਇਹ ਆਪਾਂ ਬੇਨਤੀ ਸਾਡੀ। ਬਾਕੀ ਸਾਰਿਆਂ ਦੇ ਅੱਜ ਸਾਡੇ ਹੋਈ, ਅੱਜ ਕੱਲ ਨੂੰ ਕਿਸੇ ਦੂਸਰੇ ਦੇ ਵੀ ਹੋ ਸਕਦੀ ਹੈ। ਹੁਣ ਨੌਕਰੀ ਵਾਲਾ ਬੰਦਾ ਉਹ ਤੇ ਬਾਹਰ ਰਹਿੰਦਾ, ਡਿਊਟੀ ਤੇ ਕਦੀ ਆਇਆ ਕਦੀ ਨਹੀਂ ਆਇਆ, ਤੇ ਉਹ ਜੇ ਹੁਣ ਇਕੱਲੇ ਇਕੱਲੇ ਜੀ ਰਹਿੰਦੇ ਘਰਾਂ 'ਚ, ਤਕਰੀਬਨ ਇਕੱਲੇ ਇਕੱਲੇ ਸੇਫ ਨਹੀਂ ਆ ਜਿਹੜਾ। ਇਸ ਕਰਕੇ ਵੀ ਇਹ ਕਾਰਵਾਈ ਹੋਣੀ ਚਾਹੀਦੀ ਪੂਰੀ ਕਿ ਜਿਹਨੇ ਵੀ ਇਹ ਕਾਰਵਾਈ ਕੀਤੀ ਹੈ ਉਹਨੂੰ ਸਖਤ ਕਾਰਵਾਈ ਕੀਤੀ ਜਾਵੇ ਤੇ ਬੰਦੇ ਫੜੇ ਜਾਣੇ ਚਾਹੀਦੇ। ਪੁਲਿਸ ਨੂੰ ਪੂਰੀ ਕਾਰਵਾਈ ਕਰਨੀ ਚਾਹੀਦੀ, ਸਹਿਯੋਗ ਦਿੰਦੇ, ਪਬਲਿਕ ਦੇਣ ਦੀ ਸਹਿਯੋਗ ਸਾਰਾ, ਪਰ ਪਬਲਿਕ ਕੁਝ ਨਹੀਂ ਕਰ ਸਕਦੀ ਜਿੰਨ ਚਿਰ ਆਪਾਂ ਜੋ ਮਹਿਕਮੇ ਵਾਲੇ ਆ ਉਹ ਹੀ ਕਰ ਸਕਦੇ ਜ਼ਿਆਦਾ, ਕਿਉਂਕਿ ਆਪਾਂ ਪਰਸਨਲ ਤੌਰ ਤੇ ਕਿਸੇ ਨੂੰ ਕਹਿ ਨਹੀਂ ਸਕਦੇ ਤੂੰ ਕੈਮਰਾ ਖੋਲ ਦੇ, ਨਹੀਂ ਖੋਲਣਗੇ ਸਾਡੇ ਆਖੇ। ਇਹ ਕਾਰਵਾਈ ਕਰਨੀ ਪੈਣੀ ਹੈ ਪੁਲਿਸ ਨੂੰ, ਪੁਲਿਸ ਨੂੰ ਕਰਨੀ ਪੈਣੀ ਹੈ, ਜੋ ਮਹਿਕਮਾ ਨੂੰ ਬਣਦਾ ਕਾਰਵਾਈ ਕਰਨ। ਬਾਕੀ ਟਾਵਰ ਤੋਂ ਲੋਕੇਸ਼ਨ ਲੈਣ, ਡੰਪ ਕਰਨ ਜਿੰਨੇ ਜਿੱਥੇ ਜਿੱਥੇ ਫੋਨ ਲੱਗੇ ਆ, ਤੇ ਇਹ ਸਾਡੀ ਕਿਰਪਾ ਕਰਕੇ ਤੇ ਮਦਦ ਕੀਤੀ ਜਾਵੇ ਤੇ ਇਹ ਚੀਜ਼ਾਂ ਫੜਿਆ ਜਾਵੇ ਚੋਰਾਂ ਨੂੰ ਜ਼ਰੂਰ।
प्रॉपर्टी बेचने और खरीदने के लिए संपर्क करें फेयर डील प्रॉपर्टीज।